ਡੈਡੀ, ਆ ਜਿਹੜੇ ਕਹਿੰਦਾ ਬੁਖਾਰ ਚੱਲ ਰਹੇ ਨੇ ਅੱਜ ਕੱਲ੍ਹ, ਵੀ ਕਹਿੰਦੇ ਨੇ ਵੀ ਨਿੰਮ ਦੇ ਜਿਹੜੇ ਪੱਤਿਆਂ ਦਾ ਲੇਪ ਬਣਾ ਕੇ ਪਾਣੀ 'ਚ ਪਾ ਲਓ ਵੀ ਉਹਦੇ ਨਾਲ ਠੀਕ ਹੋ ਜਾਂਦਾ। ਇਹ ਨਿੰਮ ਦਾ ਕੀ ਗੱਲਬਾਤ ਹੈ?
ਇਹ ਨਿੰਮ ਤਾਂ ਬਾਹਲੀ ਗੁਣਾਕਾਰ ਚੀਜ਼ ਹੈ ਇਹ ਨਿੰਮ। ਨਿੰਮ ਤਾਂ ਇਹ ਜਿਹੜੀ ਸਰੀਰ ਵਾਸਤੇ, ਜ਼ਖਮਾਂ ਵਾਸਤੇ, ਜਿਹੜਾ ਬੁਖਾਰ ਚੜ੍ਹਦਾ, ਇਹ ਅੰਦਰੋਂ ਇਨਫੈਕਸ਼ਨ ਹੁੰਦੀ ਹੈ, ਉਹਦੇ ਕਰਕੇ ਇਹ ਸਰੀਰ ਨੂੰ ਵੀ ਇਹਦੇ ਨਹਾਉਣ ਨਾਲ ਦੇ ਨਾਲ ਸਰੀਰ ਨੂੰ ਜਿਹੜੇ ਬੁਖਾਰ ਚੜ੍ਹਦਾ, ਵਾਇਰਲ ਬੁਖਾਰ ਹੋ ਰਹੇ ਨੇ, ਇਹਦੇ ਨਾਲ ਬੰਦਾ ਠੀਕ ਹੋ ਜਾਂਦਾ ਥੋੜ੍ਹੇ ਟਾਈਮ 'ਚ ਹੀ।
ਕੜੱਤਣ ਹੁੰਦੀ ਹੈ
ਇਹਦੇ ਵਿੱਚ ਕੜੱਤਣ ਹੁੰਦੀ ਹੈ ਜ਼ਿਆਦਾ। ਕੜੱਤਣ ਦੇ ਨਾਲ ਹੀ ਇਹ ਜਿਹੜਾ ਅੰਦਰਲਾ ਇਹ ਹੁੰਦੇ ਨੇ ਵਾਇਰਸ ਹੁੰਦੇ, ਮਰ ਜਾਂਦਾ ਹੈਗਾ। ਇਸ ਕਰਕੇ ਇਹ ਸਾਰੇ ਨੂੰ ਬੇਨਤੀ ਹੈ ਵੀ ਜਿਹੜੇ ਬੰਦੇ ਨੂੰ ਬੁਖਾਰ ਹੋਣ ਦੀ ਸੰਭਾਵਨਾ ਜਾਂ ਲੱਗਦਾ ਵੀ ਬੁਖਾਰ ਹੋਊਗਾ ਜਾਂ ਹੋ ਚੱਲਿਆ, ਹੋ ਕੇ ਹਟ ਗਿਆ, ਸੈੱਲ ਘੱਟ ਗਏ, ਉਹ ਇਹ ਨਿੰਮ ਦੇ ਪੱਤੇ ਲੈ ਕੇ ਜ਼ਰੂਰ ਇਹਨੂੰ ਉਬਾਲ ਲਓ। ਉਬਾਲ ਕੇ ਇਹਦਾ ਪਾਣੀ ਜਿਹੜਾ ਪਾ ਕੇ ਨਾ, ਉਹਦੇ ਨਾਲ ਇਹ ਨਹਾਉਣਾ ਚਾਹੀਦਾ ਹੈ। ਸਭ ਤੋਂ ਗੁਣਾਕਾਰ ਹੈ। ਹੁਣ ਇਹ ਦਿਨ ਚੱਲਦੇ, ਬਹੁਤ ਮਾੜੀ ਬਿਮਾਰੀ ਹੈ ਇਹ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਵੀ ਭਾਈ ਇਹ ਨਿੰਮ ਆਪਣੇ ਸਾਰੇ ਘਰਾਂ ਦੇ ਲਵੇ ਲਾਉਣੇ ਹੁੰਦੇ ਹੀ ਨੇ।
ਹਾਂ।
ਉੱਥੋਂ ਨਿੰਮ ਲੈ ਕੇ ਆਓ। ਜਿਹੜੇ ਬੰਦੇ ਨੂੰ ਬੁਖਾਰ ਦਾ ਸੈੱਲ ਘੱਟ ਗਏ, ਉਹਨੂੰ ਨਿੰਮ ਦੇ ਪਾਣੀ ਨਾਲ ਪਾਣੀ ਪਾ ਕੇ ਜ਼ਰੂਰ ਇਸ਼ਨਾਨ ਕਰਨਾ ਚਾਹੀਦਾ। ਇਹ ਜ਼ਰੂਰੀ ਹੈ, ਇਹ ਜ਼ਿਆਦਾ ਸਮਾਂ ਖਰਾਬ ਹੈ, ਇਹ ਜਿਹੜੀ ਬਿਮਾਰੀ ਚੱਲ ਰਹੀ ਹੈ।
ਜਿੰਨੀ ਕਹਿੰਦੇ ਉਹੀ ਕੌੜੀ ਚੀਜ਼ ਹੁੰਦੀ ਹੈ, ਉਨੀ ਅਸਰ ਵੱਧ ਕਰਦੀ ਹੈ।
ਵੱਧ ਕਰਦੀ, ਕੌੜੀ ਵੱਧ ਕਰਦੀ ਹੈ ਜ਼ਿਆਦਾ। ਇਹ ਨਿੰਮ ਗੁਣਾਕਾਰ ਹੈ ਸਾਰਾ ਇਹ ਚੀਜ਼।
ਦਾਤਣ ਕਿੰਨੀ ਇਹਦੇ ਕਹਿੰਦੇ ਨੇ ਫਾਇਦੇ ਨੇ।
ਦਾਤਣ ਕਰਨੀ, ਦਾਤਣ ਕਰ ਲਏ, ਇਹਦਾ ਸਭ ਨੂੰ ਬੈਸਟ ਹੈ। ਹਫ਼ਤੇ 'ਚ ਕੇਰਾਂ ਕਰਨੀ ਚਾਹੀਦੀ ਹੈ, ਬਾਹਲੀ ਨਹੀਂ ਕਰਨੀ ਚਾਹੀਦੀ, ਨਿਗਾਹ 'ਤੇ ਅਸਰ ਪਾਉਂਦਾ ਫਿਰ ਜ਼ਿਆਦਾ। ਪਰ ਹਫ਼ਤੇ ਦੇ ਵਿੱਚ ਕਦੇ ਕੋਈ ਰੰਗ ਜ਼ਰੂਰ ਕਰੋ ਇਹ ਚੀਜ਼ ਨੂੰ, ਜ਼ਰੂਰੀ ਹੈ।
ਲੋਕ ਲਾਉਂਦੇ ਨਹੀਂ ਇਹੋ ਜਿਹੇ ਘਰਾਂ 'ਚ ਦਰਖਤ ਆ, ਜਿਹੜੇ ਦੇਸੀ ਦਰਖਤ ਆਪਣੇ ਪਹਿਲਾਂ ਵਾਲੇ ਹੈਗੇ ਆ ਸਾਰੇ।
ਨਿੰਮ ਜ਼ਰੂਰੀ, ਇਹ ਸਾਧੂ ਮਹਾਤਮਾ ਵੀ ਦੱਸਦੇ ਨੇ, ਨਿੰਮ ਤੇ ਰੋਜ਼ ਤਰਵੈਣੀ ਲੱਗਦੀ ਹੁੰਦੀ ਅੱਗੇ, ਸਾਧੂ ਮਹਾਤਮਾ ਲਵਾਉਂਦੇ, ਹੁਣ ਵੀ ਲਾਉਂਦੇ ਨੇ ਸਾਧੂ ਸੰਤ।
ਨਿੰਮ, ਤੂਤ ਤੇ ਪਿੱਪਲ।
ਪਿੱਪਲ, ਨਿੰਮ, ਪਿੱਪਲ, ਤਰਵੈਣੀ ਹੁੰਦੀ ਹੈ। ਜਿੱਥੇ ਤੇਰੇ ਘਰ 'ਚ ਤਰਵੈਣੀ ਲੱਗ ਗਈ ਜਾਂ ਜਿਹਦੇ ਖੇਤ 'ਚ ਲੱਗ ਗਈ, ਉਹ ਇਹ ਫਿਰ ਜੈ ਜੈਕਾਰਾਂ ਹੋ ਜਾਂਦੀਆਂ ਨੇ। ਇਹ ਵੀ ਜ਼ਰੂਰੀ ਹੈ। ਮਹਾਂਪੁਰਸ਼ਾਂ ਨੇ, ਸਾਧੂ ਮਹਾਤਮਾ ਨੇ ਕਰੇ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਚੀਜ਼ਾਂ। ਪਰ ਹੁਣ ਆਪਣੇ ਲੋਕ ਮੋਟਰਾਂ ਤੋਂ ਦਰਖਤ ਪੱਟਣ ਲੱਗ ਗਏ, ਦਰਖਤ ਕੋਈ ਲਾਉਂਦਾ ਨਹੀਂ। ਇਹ ਜਿਹੜੇ ਬਿਮਾਰੀਆਂ ਦੇ ਕਾਰਨ ਹੀ ਬਣਦੇ ਨੇ ਸਾਰੇ, ਦਰਖਤ ਨਾ ਲਾਉਣ ਹੀ ਹੋਈ ਹੈ। ਜੇ ਦਰਖਤ ਖੇਤਾਂ 'ਚ ਲਾਓ, ਸਾਰੇ ਦਰਖਤ ਲਾਉਣੇ ਚਾਹੀਦੇ ਨੇ ਵੱਧ ਤੋਂ ਵੱਧ, ਇਹਦੇ ਵਿੱਚ ਆਪਣਾ ਆਪ ਦਾ ਫਾਇਦਾ ਹੈ। ਹੁਣ ਆਪਾਂ, ਤੁਸੀਂ ਤਾਂ ਪਰਾਲੀ ਫੂਕੋਗੇ, ਹੁਣ ਪਰਾਲੀ ਦਾ ਕਿਤੇ ਦਰਖਤਾਂ ਦਾ ਕੋਈ ਪ੍ਰਵਾਹ ਨਹੀਂ, ਦਰਖਤ ਫੂਕ ਦਿੰਦੇ ਹੋ। ਸਭ ਤੋਂ ਜਿਹੜੀ ਆਪਾਂ ਨੂੰ ਬਚਾਉਣ ਵਾਲੀ ਚੀਜ਼ ਹੈ, ਉਹ ਦਰਖਤ ਨੇ। ਇਸ ਕਰਕੇ ਭਾਈ ਦਰਖਤ, ਹੁਣ ਤੁਸੀਂ ਪਰਾਲੀ ਫੂਕੋਗੇ, ਦਰਖਤਾਂ ਦਾ ਜ਼ਰੂਰ ਬਚਤ ਰੱਖਿਆ ਕਰੋ, ਆਪਦੇ ਮੋਟਰਾਂ ਦੇ ਲਵੇ ਮੋੜ ਲਿਆ ਕਰੋ ਪਰਾਲੀ ਨੂੰ। ਮੋੜ ਕੇ ਜ਼ਰੂਰ ਵੱਧ ਤੋਂ ਵੱਧ ਇਹ ਦਰਖਤਾਂ ਦੀ ਤੁਸੀਂ ਆਪਦੇ ਘਰਾਂ 'ਚ ਵੀ ਲਾਉਣ ਦੀ ਕੋਸ਼ਿਸ਼ ਕਰੋ, ਖੇਤਾਂ 'ਚ ਲਾਓ, ਸਾਂਝੇ ਥਾਵਾਂ 'ਚ ਲਾਓ। ਹੋਰ ਸਾਧੂ ਮਹਾਤਮਾ ਵੀ ਲਵਾ ਰਹੇ ਨੇ, ਇਸ ਕਰਕੇ ਲਵਾ ਰਹੇ ਨੇ ਵੀ ਉਹ ਆਪਣਾ ਭਲਾ ਹੋਵੇ, ਬਚਤ ਹੋਵੇ।
ਆਹ ਦੇਸੀ ਚਿੜੀਆਂ ਹੁਣ ਉਹ ਜਿਹੜੀਆਂ ਉਹ ਕਹਿੰਦੇ ਨੇ ਆਉਂਦੀਆਂ ਨਹੀਂ, ਉਹ ਬੈਠੀ ਆ ਉੱਪਰ। ਇਹ ਬੇਲਾਂ ਤੇ ਆਉਂਦੀਆਂ ਸੀ ਪਹਿਲਾਂ, ਜਿਹੜੀਆਂ ਦੇਸੀ ਬੇਲਾਂ ਆਉਂਦੀਆਂ ਆਪਣੇ ਘਰਾਂ 'ਚ।
ਘਰਾਂ ਦੇ ਵਿੱਚ ਹੁੰਦੀਆਂ ਦੇਸੀ ਚਿੜੀਆਂ। ਹਾਂ। ਇਹ ਵੀ ਆਪਣੇ ਨਲਾਇਕੀ ਕਰਕੇ ਹਟੇ ਨੇ ਜਾਨਵਰ ਵੀ ਸਾਰੇ। ਜਦੋਂ ਸਪਰੇਹਾਂ ਹੋਣ ਲੱਗ ਗਈਆਂ, ਬਚਤ ਉਹ ਕਰਨ ਲੱਗੇ, ਉਹਦੇ ਕਰਕੇ ਜਿਹੜੇ ਦਰਖਤ ਜਾਨਵਰ ਤੀ, ਜਾਨਵਰ ਸਰਬੱਤ ਦਾ ਭਲਾ ਭਾਲਦੇ ਨੇ ਜਾਨਵਰ। ਸਭ ਤੋਂ ਵੱਡੀ ਇਹ, ਕਿਉਂ ਇਹ ਬੇਜ਼ੁਬਾਨ ਜਾਨਵਰ ਆ, ਇਹਨੇ ਕਿ ਵਿਚਾਰਿਆਂ ਨੇ ਬੋਲਣਾ, ਇਹਨਾਂ ਦੀ ਆਪਦੇ ਭਾਸ਼ਾ ਬੋਲਣਾ ਹੁੰਦਾ। ਵੱਧ ਤੋਂ ਵੱਧ ਇਹਨਾਂ ਦਾ ਵੀ ਰਹਿਣ ਬਸੇਰਾ ਬਣਾਉਣਾ ਚਾਹੀਦਾ ਜਾਨਵਰਾਂ ਦਾ।
ਆਹ ਦੇਸੀ ਵੇਲਾਂ ਲਾਉਣੀ ਚਾਹੀਦੀ, ਇਹਨਾਂ 'ਚ ਵੱਧ ਰਹਿ ਕੇ ਖੁਸ਼ ਨੇ।
ਦੇਸੀ ਬੇਲਾਂ ਨੇ ਆਪਾਂ ਆਪਣੇ ਬਾਰਾਂ ਦੇ ਆਪਾਂ ਲਾਉਂਦੇ ਹਾਂ, ਬੇਲ ਆਪਣੀ ਬੇਲ ਲੱਗੀ ਵੀ ਆ। ਇਹਦੇ ਵਿੱਚ ਜਾਨਵਰ ਰਾਤਾਂ ਨੂੰ ਰਹਿਣਗੇ, ਘਰਾਂ 'ਚ ਰਹਿਣਗੇ, ਚਿੜੀਆਂ ਆਉਣਗੀਆਂ ਅੰਮ੍ਰਿਤ ਵੇਲੇ ਆਪਦੇ, ਜੋ ਆਪਾਂ ਪਹਿ ਫੁੱਟਦੀ ਆ, ਗੁਰਬਾਣੀ ਦੇ ਵਿੱਚ ਵੀ ਲਿਖਿਆ ਹੋਇਆ। ਤੇ ਇਸ ਕਰਕੇ ਜੋ ਵੱਧ ਤੋਂ ਵੱਧ ਇਹਨਾਂ ਜਾਨਵਰਾਂ ਦਾ ਵੀ ਆਪਾਂ ਨੂੰ ਖਿਆਲ ਰੱਖਣਾ ਚਾਹੀਦਾ। ਦਰਖਤਾਂ ਦੇ, ਜਿੱਥੇ ਦਰਖਤ ਨੇ ਉੱਥੇ ਜਾਨਵਰ ਵੀ ਆਉਣਗੇ, ਜੇ ਦਰਖਤ ਲਾਵਾਂਗੇ ਫਿਰ ਜਾਨਵਰ ਵੀ ਆਉਣਗੇ, ਜ਼ਰੂਰੀ ਹੈ। ਇਸ ਕਰਕੇ ਜ਼ਰੂਰੀ ਖਿਆਲ ਹੈ ਆਪਾਂ ਨੂੰ ਆਪ ਹੀ ਬਚਤ ਕਰਨੀ ਚਾਹੀਦੀ ਹੈ ਚੀਜ਼ਾਂ ਦੀ। ਦਰਖਤਾਂ, ਡਾਕਟਰਾਂ ਦੇ, ਹੁਣ ਡਾਕਟਰਾਂ ਦੇ ਜਾਂ ਹਸਪੀਟਲਾਂ ਜਾ ਕੇ ਘਰ ਕਿਵੇਂ ਭਰੇ ਪਏ ਨੇ ਜੀ। ਆਹ ਸੈੱਲ ਘੱਟ ਗਏ, ਆਹ ਬੁਖਾਰ ਹੋ ਗਿਆ, ਲੱਤਾਂ ਤੋਂ ਤੁਰਿਆ ਨਹੀਂ ਜਾਂਦਾ। ਇਹ ਸਾਰੀ ਨਿੰਮ ਦੇ ਵਿੱਚ ਬਹੁਤ ਵੱਡੇ ਗੁਣ ਨੇ। ਨਿੰਮ ਦਾ ਵੱਧ ਤੋਂ ਵੱਧ ਇਹ ਤੁਸੀਂ ਆਪਾਂ ਨੂੰ ਇਸਤੇਮਾਲ ਕਰਨਾ ਚਾਹੀਦਾ, ਕਿਉਂਕਿ ਕੌੜਾ ਹੁੰਦਾ, ਕੜੱਤਣੀ ਮਾਰਦੀ ਹੈ ਚੀਜ਼ਾਂ ਨੂੰ, ਜ਼ਰੂਰੀ ਆ। ਜਿਵੇਂ ਉਹ ਕੌੜ ਤੁੰਬਾ ਹੈ, ਕੌੜ ਤੁੰਬੇ ਵਿੱਚ ਕਿੰਨੇ ਗੁਣ ਨੇ? ਉਹ ਕੌੜਾ ਹੁੰਦਾ।
ਬਿਲਕੁਲ।
ਕੌੜ ਤੁੰਬਾ ਦੀ ਸਭ ਤੋਂ, ਕੌੜ ਤੁੰਬਾ ਲੈ ਲਓ, ਉਹਨੂੰ ਚੀਰ ਲਓ, ਚੀਰ ਕੇ ਬੱਠਲ 'ਚ ਪਾਓ, ਬੱਠਲ 'ਚ ਪਾ ਕੇ ਉਹਨੂੰ ਪੈਰਾਂ ਨਾਲ ਮਿੱਧੀ ਜਾਓ। ਜਦੋਂ ਥੋੜ੍ਹੀ ਜੀਭ ਨੂੰ ਕੌੜ ਕੜਤਣ ਲੱਗਣ ਲੱਗ ਗਈ, ਉਦੋਂ ਹਟੋ। ਉਹ ਸਰੀਰ ਦੇ ਸਾਰੇ ਦੁੱਖ ਦੂਰ ਕਰਦਾ, ਉਹ ਜ਼ਰੂਰੀ ਹੈ। ਇਹ ਗੱਲ।
ਤੋੜੀਏ ਫਿਰ ਆਪਾਂ ਪੱਤੇ ਹੁਣ। ਕਿੰਨੇ ਕੁ ਤੋੜਨੇ?
ਬਸ ਥੱਲੇ ਤੋਂ ਲੈ ਲਾ। ਬਸ ਬਾਹਲੀ ਬਹੁਤ ਲੋਟ ਬਹੁਤ ਨੇ, ਬਹੁਤ ਨੇ।
ਬਹੁਤ ਆ ਨਾ? ਲੈ ਵੀ ਆਪਾਂ ਤੋੜ ਲਿਆ ਪੱਤੇ, ਇਹਨਾਂ ਨੂੰ ਪਾਣੀ 'ਚ ਪਾ ਕੇ ਉਬਾਲ ਕੇ ਫਿਰ ਉਸ ਤੋਂ ਬਾਅਦ ਬੰਦਾ ਨਵ੍ਹਾਉਣੇ ਆਪਾਂ ਦੇਖਦੇ ਹਾਂ, ਫਿਰ ਤੁਹਾਨੂੰ ਦੱਸਾਂਗੇ ਵੀਡੀਓ ਬਣਾ ਕੇ। ਵੈਸੇ ਅਸਰ ਤਾਂ ਕਰੂ ਇਹ ਚੀਜ਼। ਦੇਸੀ ਨੁਸਖੇ ਨੇ ਜਿਹੜੇ ਉਹ, ਦੇਸੀ ਨੁਸਖੇ ਇਲਾਜ ਤਾਂ ਕਰਦੇ ਆ ਬੰਦੇ ਦਾ, ਜਿਹਨੂੰ ਪਤਾ ਹੋਵੇ ਪ੍ਰੋਪਰ।
ਲੈ ਕਿਤੇ ਐਵੇਂ ਥੋੜ੍ਹੀ ਗੱਲ। ਹਾਂ ਜੀ, ਸਾਡੇ ਹੁਣ ਘਰੇ ਨਿੰਮ ਵੀ ਲੱਗੇ ਲੈ ਹੋਏ ਨੇ, ਨਿੰਮ ਦੇ ਨਾਲ ਅਸੀਂ ਚਿੜੀਆਂ ਵਾਸਤੇ ਰੈਣ ਬਸੇਰਾ ਵੀ ਬਣਾਇਆ। ਇਸ ਕਰਕੇ ਹੀ ਬਣਾਇਆ ਵੀ ਦਰਖਤ ਤੇ ਜਾਨਵਰ ਆਉਂਦਾ, ਮੀਂਹ ਕਣੀ ਦੇ ਵਿੱਚ ਕੋਈ ਗੱਲਬਾਤ ਆ, ਜਾਨਵਰ ਆਪਦੇ ਘਰੇ ਵੀ ਆ ਕੇ ਬੈਠੇ। ਇਸ ਕਰਕੇ ਜ਼ਰੂਰ ਇਹ ਬੇਨਤੀ ਆ ਵੀ ਜ਼ਰੂਰ।
ਇਹਦੇ ਨਾਲ ਜਿਹੜੇ ਹੈਗਾ ਅਗਲਾ ਕਹਿੰਦਾ ਵੀ ਯਾਰ ਤੁਸੀਂ ਪੰਛੀਆਂ ਨੂੰ ਜਿਹੜਾ ਕਹਿੰਦਾ ਵੀ ਤੁਸੀਂ ਉਹ ਕਰ ਦਿੰਦੇ ਹੋ ਵੀ ਆਰਾਮਦਾਇਕ ਦੇ ਦਿੰਦੇ ਹੋ, ਵੀ ਉਹ ਤਾਂ ਆਪਦੇ ਆਪ ਬਣਾਉਂਦੇ ਨੇ। ਇਹਦੇ 'ਚ ਇਹ ਹੈ ਵੀ ਉਹਨਾਂ ਦੇ ਜਿਹੜੇ ਚੂਚਿਆਂ ਨੂੰ ਉਹ ਕੋਈ ਖਾਂਦਾ ਨਹੀਂ ਜਾਨਵਰ ਹੋਰ, ਉਨੀ ਕੁ ਗਲੀ।
ਦੂਜਾ ਜਾਨਵਰ ਵਾਰ ਕਰ ਦਿੰਦਾ ਫਿਰ ਬੱਚਿਆਂ ਨੂੰ ਆ ਕੇ ਖਾਂਦੀ ਆ। ਜਿਵੇਂ ਹੁਣ ਜਿਵੇਂ ਆਪਣੀ ਬਿੱਲੀ ਹੋ ਗਈ, ਬਿੱਲੀ ਨੇ ਤਾਂ ਖਾਣਾ ਹੀ ਹੁੰਦਾ ਜਾਨਵਰ ਨੇ, ਟੱਪਾ ਨਾ ਉਹ ਜਾਨਵਰ ਬੱਚਿਆਂ ਨੂੰ ਖਾ ਜਾਂਦਾ ਆ ਕੇ।
ਆਹ ਦੇ ਥੱਲੋਂ ਮੀਂਹ ਦਾ ਪਾਣੀ ਨਿਕਲਣ ਵਾਲਾ ਥੱਲੇ ਵੀ ਗਲੀ ਬਣਾਈ।
ਜਗ੍ਹਾ ਬਣਾਈ ਜਗ੍ਹਾ ਬਣਾਈ ਵੀ ਆ।
ਇਹ ਬਹੁਤ ਵਧੀਆ ਬਣਾਇਆ ਹੋਇਆ।